ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਾਰਚ ਮੰਥ ਦੇ P&L ਦੀ, ਜੋ ਕਿ ਆਪਾਂ experiment ਦੇ ਤੌਰ ਤੇ ਡੇਲੀ, ਜਿਹਦੇ ਵਿੱਚ ਹਰ ਰੋਜ਼ ਇੱਕ ਟ੍ਰੇਡ, ਮੈਕਸਿਮਮ ਦੋ ਜਾਂ ਤਿੰਨ ਟ੍ਰੇਡਾਂ ਆਪਾਂ ਕਰ ਰਹੇ ਹਾਂ, ਠੀਕ ਹੈ। ਛੋਟੇ ਅਮਾਉਂਟ ਤੋਂ ਇੱਕ ਆਪਾਂ ਅਕਾਊਂਟ ਸਟਾਰਟ ਕੀਤਾ ਸੀ, ਠੀਕ ਹੈ, 1 ਫਰਵਰੀ 2025 ਨੂੰ। ਪਿਛਲੇ ਮੰਥ ਦਾ P&L ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਇਸੇ ਅਕਾਊਂਟ ਦਾ, ਠੀਕ ਹੈ, ਕਿੰਨਾ ਆਪਾਂ ਇਸ ਅਕਾਊਂਟ ਨੂੰ ਗਰੋ ਕੀਤਾ ਸੀ ਇੱਕ ਮੰਥ ਦੇ ਵਿੱਚ। ਤੇ ਅੱਜ ਆਪਾਂ ਦੂਜੇ ਮੰਥ ਦਾ P&L share ਕਰਾਂਗੇ ਤੁਹਾਡੇ ਨਾਲ ਇਸੇ ਵੀਡੀਓ ਦੇ ਵਿੱਚ, ਠੀਕ ਹੈ। ਤੇ ਇਹ ਵੀ ਜਿਹੜਾ ਆਪਾਂ ਅਕਾਊਂਟ ਖੋਲ੍ਹਿਆ ਸੀ, ਸਿਰਫ ਮਤਲਬ ਕੁਝ ਲੋਕਾਂ ਦੇ ਕਹਿਣ 'ਤੇ ਖੋਲ੍ਹਿਆ ਸੀ ਕਿ ਤੁਸੀਂ ਮਤਲਬ ਕਿ ਘੱਟ ਅਮਾਊਂਟ ਤੋਂ ਇਸ ਤਰ੍ਹਾਂ ਟ੍ਰੇਡ ਕਰਕੇ ਸਾਨੂੰ ਕੁਝ ਲੋਕ ਕਹਿੰਦੇ ਸੀ ਕਿ ਦਿਖਾਓ ਕਿ ਕਿਸ ਤਰ੍ਹਾਂ ਮਤਲਬ ਕਿ ਆਪਾਂ ਗਰੋ ਕਰ ਸਕਦੇ ਹਾਂ। ਤੇ ਦੂਜੀ ਗੱਲ ਇਹ ਹੈ ਕਿ ਇਹਦੇ ਵਿੱਚ ਮੈਂ ਉਸ ਹਿਸਾਬ ਨਾਲ ਟ੍ਰੇਡ ਕੀਤੀ ਜਿਸ ਤਰ੍ਹਾਂ ਮਤਲਬ ਕਿ ਇੱਕ ਨਵਾਂ ਪਰਸਨ ਟ੍ਰੇਡ ਕਰਦਾ ਇਸ ਮੰਥ ਦੇ ਵਿੱਚ, ਖਾਸ ਕਰਕੇ ਕਿ ਜਦੋਂ ਮਤਲਬ ਪ੍ਰੋਫਿਟ ਹੁੰਦਾ ਤੁਹਾਡਾ ਮਾਈਂਡਸੈਟ ਕੀ ਰਹਿੰਦਾ ਹੈ, ਲਾਸ ਹੁੰਦਾ ਤੁਹਾਡਾ ਮਾਈਂਡਸੈਟ ਕੀ ਰਹਿੰਦਾ ਹੈ, ਤੇ ਕਿਵੇਂ ਮਤਲਬ ਕਿ ਤੁਸੀਂ ਆਪਣੇ ਆਪ 'ਤੇ ਕੰਟਰੋਲ ਕਰਨਾ, ਠੀਕ ਹੈ। ਉਹ ਕੁਝ ਗੱਲਾਂ ਮੈਂ ਦੱਸਾਂਗਾ ਵਿੱਚ ਵੀਡੀਓ ਦੇ। ਪਹਿਲਾਂ ਆਪਾਂ ਚੱਲਦੇ ਹਾਂ P&L 'ਤੇ, ਕਿੰਨਾ ਮਤਲਬ ਕਿ ਆਪਾਂ ਨੂੰ ਪ੍ਰੋਫਿਟ ਹੋਇਆ ਇਸ ਮਹੀਨੇ ਦੇ ਵਿੱਚ ਜਾਂ ਕਿੰਨਾ ਲਾਸ ਹੋਇਆ, ਠੀਕ ਹੈ। ਪਿਛਲੇ ਮਹੀਨੇ ਦੀ ਜਿਹਨੇ ਵੀਡੀਓ ਨਹੀਂ ਦੇਖੀ, ਇੱਥੇ ਉੱਤੇ ਆਈ ਬਟਨ 'ਤੇ ਆ ਰਹੀ ਹੋਵੇਗੀ, ਤੁਸੀਂ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਕਿੰਨੇ ਤੋਂ ਆਪਾਂ ਸ਼ੁਰੂ ਕੀਤਾ ਸੀ, ਸਾਰਾ ਕੁਝ ਉਹਦੇ ਵਿੱਚ ਐਕਸਪਲੇਨ ਕੀਤਾ ਹੈ, ਠੀਕ ਹੈ। ਤੇ ਚੱਲਦੇ ਹਾਂ ਮੋਬਾਈਲ ਦੀ ਸਕਰੀਨ 'ਤੇ। ਤੁਸੀਂ ਦੇਖ ਪਾ ਰਹੇ ਹੋ ਸਾਈਡ 'ਤੇ ਮੋਬਾਈਲ ਦੀ ਸਕਰੀਨ ਆਪਾਂ ਇੱਥੇ ਓਪਨ ਕਰ ਦਿੰਦੇ ਹਾਂ, ਠੀਕ ਹੈ। ਤੇ ਇਹ ਜਿਹੜਾ ਮੇਰਾ ਅਕਾਊਂਟ ਹੈ, ਇਹ ਫਾਇਰਸ ਐਪਲੀਕੇਸ਼ਨ ਦੇ ਵਿੱਚ ਹੈ, ਠੀਕ ਹੈ। ਤੇ ਇੱਥੇ ਆਪਾਂ ਜਾਵਾਂਗੇ ਸਭ ਤੋਂ ਪਹਿਲਾਂ ਆਪਣੇ, ਠੀਕ ਹੈ, ਟਰੇਡਿੰਗ ਜਰਨਲ 'ਤੇ, ਠੀਕ ਹੈ, ਜੋ ਕਿ ਇੱਥੇ ਜਰਨਲ ਦਾ ਆਪਸ਼ਨ ਹੈ, ਠੀਕ ਹੈ, ਜਿਹਦੇ ਵਿੱਚ ਮਤਲਬ ਕਿ ਡੇਲੀ ਜੋ ਆਪਣੀਆਂ ਟ੍ਰੇਡਾਂ ਹੋਈਆਂ ਹੁੰਦੀਆਂ ਉਹ ਆ ਜਾਂਦੀਆਂ, ਠੀਕ ਹੈ। ਕੱਲ੍ਹ ਮੈਂ ਤੁਹਾਨੂੰ ਸਕਰੀਨਸ਼ਾਟ ਸ਼ੇਅਰ ਕੀਤਾ ਸੀ ਟੈਲੀਗ੍ਰਾਮ 'ਤੇ, ਠੀਕ ਹੈ। ਕੱਲ੍ਹ ਵਾਲੀ ਟ੍ਰੇਡ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੋਇਆ ਸੀ, ਪਰ ਉਸ ਤੋਂ ਬਾਅਦ ਇੱਕ ਟ੍ਰੇਡ ਉੱਥੇ ਹੋਰ ਮੈਂ ਕੀਤੀ ਸੀ ਜਿਹਦੇ ਵਿੱਚ ਮੈਨੂੰ ਲਾਸ ਹੋਇਆ ਸੀ, ਇਸ ਕਰਕੇ ਇੱਥੇ ਲਾਸ ਆਵੇਗਾ ਤੇ ਇਹ ਨਾ ਸਮਝੋ ਕਿ ਉਹ ਮੈਂ ਗਲਤ ਸ਼ੇਅਰ ਕੀਤਾ ਸੀ, ਠੀਕ ਹੈ। ਉਦੋਂ ਪ੍ਰੋਫਿਟ ਸੀ, ਪਰ ਜਦੋਂ ਮਾਰਕੀਟ ਕਲੋਜ਼ ਹੋਣ ਵਾਲੀ ਸੀ ਉਦੋਂ ਇੱਕ ਟ੍ਰੇਡ ਉਹਦੇ ਵਿੱਚ ਹੋਰ ਹੋਈ ਸੀ ਜਿਹਦੇ ਵਿੱਚ ਆਪਣਾ ਲਾਸ ਹੋਇਆ ਸੀ, ਠੀਕ ਹੈ। ਤੇ ਇਹ ਆਪਾਂ ਇੱਥੇ ਮਤਲਬ ਕਿ ਖੋਲ੍ਹ ਦਿੱਤਾ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਜੋ ਆਪਣਾ ਜਰਨਲ, ਠੀਕ ਹੈ। ਇਹਦੇ ਵਿੱਚ ਜਿਹੜਾ ਉੱਤੇ ਆ ਰਿਹਾ ਮਤਲਬ ਕਿ 6625 ਰੁਪਏ ਪਲੱਸ, ਠੀਕ ਹੈ। ਇਹ ਇਸ ਅਮਾਊਂਟ ਨੂੰ ਤੁਸੀਂ ਲੈ ਕੇ ਨਹੀਂ ਚੱਲਣਾ, ਇੰਨਾ ਅਮਾਊਂਟ ਆਪਾਂ ਨੂੰ ਇਸ ਮਹੀਨੇ ਦੇ ਵਿੱਚ ਪ੍ਰੋਫਿਟ ਨਹੀਂ ਹੋਇਆ। ਪ੍ਰੋਫਿਟ ਕਿੰਨਾ ਹੋਇਆ ਉਹ ਅੱਗੇ ਆਵੇਗਾ, ਕਿਉਂਕਿ ਇੱਥੇ ਕੀ ਹੁੰਦਾ ਕਿ ਜਿਹੜੇ ਆਪਣੇ ਲਾਸ ਹੋਏ ਹੁੰਦੇ ਆ ਤੇ ਬ੍ਰੋਕਰ ਚਾਰਜਸ, ਠੀਕ ਹੈ, ਉਹ ਇਹ ਵਿੱਚੋਂ ਨਹੀਂ ਕੱਟਦੇ, ਠੀਕ ਹੈ। ਉਹ ਆਪਾਂ ਅਗਲੇ ਆਪਸ਼ਨ 'ਤੇ ਜਾਵਾਂਗੇ, ਉੱਥੇ ਤੁਹਾਨੂੰ ਪਤਾ ਚੱਲੇਗਾ। ਇੱਥੇ ਬਸ ਤੁਸੀਂ ਇਹ ਦੇਖ ਸਕਦੇ ਜੋ ਕਿ ਕਿਸ ਦਿਨ ਕਿੰਨੇ ਦਾ ਪ੍ਰੋਫਿਟ ਹੋਇਆ, ਕਿਸ ਦਿਨ ਕਿੰਨੇ ਦਾ ਲਾਸ ਹੋਇਆ, ਠੀਕ ਹੈ। ਤੇ ਇਹਦੇ ਵਿੱਚ ਆਪਣਾ ਸੋਮਵਾਰ 3 ਤਰੀਕ ਨੂੰ ਇਹ ਸ਼ੁਰੂ ਹੋਇਆ ਸੀ, ਠੀਕ ਹੈ। ਆਪਾਂ ਮਤਲਬ ਕਿ ਮੰਥ 3 ਰੁਪਈਏ ਦਾ ਮਤਲਬ ਕਿ ਆਲਮੋਸਟ ਪ੍ਰੋਫਿਟ, ਉਹੀ ਜਿਸ ਤਰ੍ਹਾਂ ਮਤਲਬ ਕਿ ਮੰਨ ਲਓ ਕਿ ਇੱਕ ਜਾਂ ਦੋ ਟ੍ਰੇਡਾਂ ਹੋਈਆਂ ਹੋਣਗੀਆਂ, ਪਹਿਲੀ 'ਚ ਪ੍ਰੋਫਿਟ ਹੋਇਆ ਹੋਊ ਜਾਂ ਪਹਿਲੀ 'ਚ ਲਾਸ ਹੋਇਆ ਹੋਊ, ਦੂਜੀ 'ਚ ਪ੍ਰੋਫਿਟ ਕਰਕੇ ਤੇ ਆਪਾਂ ਇਕੁਅਲ ਕੀਤਾ, ਠੀਕ ਹੈ। ਉਸ ਤੋਂ ਬਾਅਦ 543 ਰੁਪਏ ਦਾ, ਠੀਕ ਹੈ। ਉਸ ਤੋਂ ਬਾਅਦ 326 ਰੁਪਏ ਦਾ। ਤੇ ਇਸ ਦੇ ਵਿੱਚ ਇਹ ਧਿਆਨ ਰੱਖਿਓ ਕਿ ਜਿਹੜੀਆਂ ਮੈਂ ਜਿੰਨੀਆਂ ਵੀ ਟ੍ਰੇਡਾਂ ਕੀਤੀਆਂ, ਮੈਂ 1:1 ਰਿਸਕ ਰਿਵਾਰਡ ਰੱਖਦਾ ਹਾਂ ਹਮੇਸ਼ਾ, ਠੀਕ ਹੈ। ਇਹਦੇ ਵਿੱਚ ਕਿਉਂਕਿ ਇਹਦੇ ਵਿੱਚ ਮੈਂ ਜ਼ਿਆਦਾ ਵੱਡਾ ਰਿਸਕ ਨਹੀਂ ਲੈਂਦਾ ਸੀ, ਸਿਰਫ ਇੱਕ ਦੋ ਟ੍ਰੇਡਾਂ ਦੇ ਵਿੱਚ ਮੇਰਾ ਜ਼ਿਆਦਾ ਵੱਡਾ ਰਿਸਕ ਲਿਆ ਗਿਆ ਇਸ ਮਹੀਨੇ ਦੇ ਵਿੱਚ। ਉਹਦਾ ਕਾਰਨ ਕੀ ਸੀ ਕਿ ਬਹੁਤ ਸਾਰੀਆਂ ਮਤਲਬ ਕਿ ਚਾਰ ਜਾਂ ਪੰਜ ਇਹੋ ਜਿਹੀਆਂ ਟ੍ਰੇਡਾਂ ਜਿਹੜੀਆਂ ਮੈਂ ਮਤਲਬ ਕਿ ਕਿਸੇ ਜਗ੍ਹਾ 'ਤੇ ਗਿਆ ਹੋਇਆ ਸੀ, ਉੱਥੇ ਮੋਬਾਇਲ ਤੋਂ ਕੀਤੀਆਂ, ਠੀਕ ਹੈ। ਅਤੇ ਉੱਥੇ ਮਤਲਬ ਕਿ ਉਹਨਾਂ ਸੈਟਅਪ ਵਧੀਆ ਨਹੀਂ ਬਣਿਆ ਸੀ, ਫਿਰ ਵੀ ਮੈਂ ਟਰੇਡਾਂ ਕੀਤੀਆਂ ਜਿਨ੍ਹਾਂ ਵਿੱਚ ਮੇਰੇ ਸਟਾਪ ਲਾਸ ਵੀ ਹਿੱਟ ਹੋਇਆ ਅਤੇ ਸਟਾਪ ਲਾਸ ਥੋੜ੍ਹੇ ਜਿਹੇ ਵੱਡੇ ਹਿੱਟ ਹੋਏ, ਅਤੇ ਕਈ ਵਾਰੀ ਮੈਂ ਉਸੇ ਕਰਕੇ ਵੱਡਾ ਪ੍ਰੋਫਿਟ ਵੀ ਲਿਆ। ਵੈਸੇ ਮੈਕਸੀਮਮ ਮੈਂ ਕਿਉਂਕਿ ਅਕਾਊਂਟ ਛੋਟਾ ਆ, 1200-1300 ਤੱਕ ਪ੍ਰੋਫਿਟ ਲੈਂਦਾ ਆ ਅਤੇ 700-800 ਤੱਕ ਵੈਸੇ ਮੈਂ ਲੋਸ ਲੈਣਾ, ਠੀਕ ਹੈ, ਕਿਉਂਕਿ ਜਿਉਂ-ਜਿਉਂ ਅਕਾਊਂਟ ਵੱਡਾ ਹੁੰਦਾ ਜਾਊਗਾ। ਇਹ ਚੀਜ਼ ਤੁਸੀਂ ਵੀ ਧਿਆਨ ਰੱਖਣੀ, ਜਦੋਂ ਮੰਨ ਲਓ ਕਿ ਤੁਸੀਂ 5000 ਤੋਂ ਸਟਾਰਟ ਕਰੋਗੇ ਤੇ ਉੱਥੇ ਨਾ ਹੀ ਤੁਸੀਂ ਵੱਡੇ ਪ੍ਰੋਫਿਟ ਵਾਸਤੇ ਜਾਣਾ ਹੈ ਅਤੇ ਨਾ ਹੀ ਵੱਡੇ ਲੋਸ ਵਾਸਤੇ ਜਾਣਾ ਹੈ, ਕਿਉਂਕਿ ਜੇ ਵੱਡੇ ਪ੍ਰੋਫਿਟ ਵਾਸਤੇ ਜਾਓਗੇ ਤੇ ਬਾਈ ਚਾਂਸ ਵੱਡਾ ਲੋਸ ਹੋ ਗਿਆ ਤਾਂ ਤੁਹਾਡਾ ਜਿਹੜਾ ਮਤਲਬ ਕੈਪੀਟਲ ਇੱਕੇ ਦਿਨ ਅੱਧਾ ਰਹਿ ਜਾਵੇਗਾ। ਇਹ ਚੀਜ਼ ਹਮੇਸ਼ਾ ਧਿਆਨ ਰੱਖਣੀ, ਘੱਟ ਪੈਸੇ ਨਾਲ ਜਦੋਂ ਆਪਾਂ ਟਰੇਡ ਕਰਨੀ ਆ ਉਦੋਂ ਤੁਸੀਂ ਆਪਣੇ ਮਾਈਂਡਸੈਟ ਨੂੰ ਇਸੇ ਤਰ੍ਹਾਂ ਬਣਾਉਣਾ ਹੈ ਕਿ ਘੱਟ ਪੈਸੇ ਜੇ ਤੁਸੀਂ ਲਗਾ ਰਹੇ ਹੋ ਤੇ ਘੱਟ ਹੀ ਪ੍ਰੋਫਿਟ ਲਓ ਅਤੇ ਘੱਟ ਹੀ ਲੋਸ ਲਓ, ਠੀਕ ਹੈ। ਇਹ ਚੀਜ਼ ਹਮੇਸ਼ਾ ਯਾਦ ਰੱਖੋ, ਠੀਕ ਹੈ। ਉਸ ਤੋਂ ਬਾਅਦ ਦੇਖੋ ਕਿ ਆਲਮੋਸਟ 1.13, ਠੀਕ ਹੈ, ਮਤਲਬ ਕਿ 1300 ਦਾ ਪ੍ਰੋਫਿਟ ਹੋਇਆ, ਠੀਕ ਹੈ, ਆਪਣਾ ਸ਼ੁੱਕਰਵਾਰ ਨੂੰ, ਠੀਕ ਹੈ। ਇੱਥੇ ਉੱਤੇ ਤਰੀਕ ਵੀ ਲਿਖੀ ਹੋਈ ਹੈ। ਅਤੇ ਇਹ ਪਹਿਲੇ ਹਫਤੇ ਦੇ ਵਿੱਚ ਹੀ ਆਲਮੋਸਟ ਜੇ ਤੁਸੀਂ ਧਿਆਨ ਨਾਲ ਇਹਨੂੰ ਕੈਲਕੂਲੇਟ ਕਰੋਗੇ ਤਾਂ ਆਲਮੋਸਟ ਆਪਣਾ ਮਤਲਬ ਕਿ 3000 ਦੇ ਕਰੀਬ ਪ੍ਰੋਫਿਟ ਹੋ ਗਿਆ ਸੀ, ਠੀਕ ਹੈ। ਅਤੇ ਉਸ ਤੋਂ ਬਾਅਦ ਆ ਨੈਕਸਟ ਵੀਕ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਇਹ ਇਸ ਮਤਲਬ ਕਿ ਪਹਿਲੀ ਵੀਕ ਸੀ, ਠੀਕ ਹੈ। ਇੱਕ ਮਿੰਟ, ਇੱਥੇ ਥੋੜ੍ਹਾ ਜਿਹਾ ਬੈਕ ਕਰਦਾ ਮੈਂ, ਹਾਂ ਇਹ ਦੁਬਾਰਾ, ਠੀਕ ਹੈ, ਥੋੜ੍ਹਾ ਜਿਹਾ ਮਤਲਬ ਕਿ ਆਪਸ਼ਨ ਗਲਤ ਹੋ ਗਿਆ ਸੀ। 566 ਦਾ ਪ੍ਰੋਫਿਟ ਹੋਇਆ। ਫਿਰ ਉਸ ਤੋਂ ਬਾਅਦ ਆ ਨੈਕਸਟ 1600 ਦਾ ਪ੍ਰੋਫਿਟ ਹੋਇਆ। ਇਹ ਮੈਂ ਟਰੇਡਾਂ ਮਤਲਬ ਕਿ ਟਰੇਡਾਂ ਦੀ ਵੀਡੀਓ ਵੀ ਪਾਈ ਹੋਈ ਸੀ ਕਿਸ ਤਰ੍ਹਾਂ ਮੈਂ ਟਰੇਡ ਕੀਤੀ, ਠੀਕ ਹੈ। ਹੁਣ ਨੈਕਸਟ ਮੰਥ ਦੇ ਵਿੱਚ ਵੀ ਜੋ ਮੈਂ ਟਰੇਡਾਂ ਕਰਾਂਗਾ ਉਹਦਾ ਐਕਸਪਲੇਨ ਵੀ ਕਰਾਂਗਾ ਕਿ ਮੈਂ ਇਸ ਬੇਸ 'ਤੇ ਟਰੇਡ ਲਈ, ਠੀਕ ਹੈ। ਤੇ ਉਸ ਤੋਂ ਬਾਅਦ ਮੇਰਾ 2100 ਦਾ ਲੋਸ ਹੋਇਆ ਸੀ, ਠੀਕ ਹੈ। ਇਹ ਦੇਖੋ, ਇਹ ਵੱਡਾ ਲੋਸ ਹੋਇਆ ਸੀ ਕਿਉਂਕਿ ਇਹ ਟਰੇਡ ਮੈਂ ਮਤਲਬ ਕਿ PC 'ਤੇ ਜਾਂ ਘਰੇ ਬੈਠ ਕੇ ਰਿਲੈਕਸ ਹੋ ਕੇ ਨਹੀਂ ਕੀਤੀ ਸੀ, ਕਿਤੇ ਗਿਆ ਹੋਇਆ ਸੀ, ਠੀਕ ਹੈ। ਅਤੇ ਉੱਥੇ ਸਟਾਪ ਲੋਸ ਬਹੁਤ ਵੱਡਾ ਹੋ ਗਿਆ ਸੀ ਇਹਦੇ ਵਿੱਚ, ਠੀਕ ਹੈ। ਇਹ ਟਰੇਡ ਮੇਰੀ ਇੱਕ ਹੀ ਹੈ ਪਰ ਸਟਾਪ ਲੋਸ ਥੋੜ੍ਹਾ ਜਿਹਾ ਵੱਡਾ ਹੋ ਗਿਆ, ਸ਼ਾਇਦ ਹੋ ਸਕਦਾ ਦੋ ਹੋਣ, ਮੈਨੂੰ ਪੱਕਾ ਯਾਦ ਨਹੀਂ, ਪਰ ਇਹ ਠੀਕ ਹੈ। ਅਤੇ ਉਸ ਤੋਂ ਬਾਅਦ ਨੈਕਸਟ ਡੇ 800 ਦਾ ਲੋਸ, ਮਤਲਬ ਕਿ ਇਹ ਵੀਕ ਆਪਣੀ ਓਵਰਆਲ ਲੋਸ ਦੇ ਵਿੱਚ ਰਹੀ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਵੀਕ ਦੇ ਵਿੱਚ ਪਹਿਲੇ ਦਿਨ 978 ਦਾ ਪ੍ਰੋਫਿਟ, ਫਿਰ ਦੇਖੋ 424 ਦਾ, ਫਿਰ ਮਤਲਬ ਕਿ 1700 ਦਾ ਲੋਸ, ਫਿਰ 985 ਦਾ ਪ੍ਰੋਫਿਟ ਅਤੇ ਫਿਰ ਉਸ ਤੋਂ ਬਾਅਦ ਨੈਕਸਟ ਇਹ ਮੈਂ ਤੁਹਾਨੂੰ ਸ਼ੇਅਰ ਵੀ ਕੀਤੀ ਸੀ ਜਿਸ ਦਿਨ ਮੈਂ ਦੋ ਟਰੇਡਾਂ ਕੀਤੀਆਂ ਸੀ 2000 ਪਲੱਸ ਪ੍ਰੋਫਿਟ, ਮਤਲਬ ਕਿ ਇਹ ਵੀਕ ਆਪਣੀ ਬਹੁਤ ਵਧੀਆ ਰਹੀ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਕਿ ਹੁਣ ਲਾਸਟ ਵੀਕ ਹੈ, ਠੀਕ ਹੈ, ਇਹਦੇ ਵਿੱਚ ਆਪਣਾ ਆ ਤੁਸੀਂ ਦੇਖ ਸਕਦੇ ਹੋ 1200 ਦਾ ਲੋਸ ਪਹਿਲੇ ਦਿਨ, ਉਸ ਤੋਂ ਬਾਅਦ 800 ਦਾ ਪ੍ਰੋਫਿਟ, ਫਿਰ ਆਲਮੋਸਟ ਕਹਿ ਸਕਦੇ ਜੋ ਤੁਸੀਂ 1.13 ਕੇ, ਠੀਕ ਹੈ। ਉਸ ਤੋਂ ਬਾਅਦ ਆ ਮਤਲਬ 1000 ਦਾ ਪ੍ਰੋਫਿਟ, ਅਤੇ ਇਹ ਜਿਹੜਾ ਇਸ ਨੂੰ ਤੁਸੀਂ 1300 ਕਹਿ ਸਕਦੇ ਹੋ, 1130 ਰੁਪਈਏ, ਠੀਕ ਹੈ। ਇਹ 1130 ਰੁਪਈਏ ਬਣਦਾ ਹੈ ਅਤੇ ਇਹ ਬਣਦਾ ਹੈ 1030 ਰੁਪਈਏ, ਠੀਕ ਹੈ, ਕਿਉਂਕਿ 3 ਅੱਗੇ ਲਿਖਿਆ ਹੋਇਆ, ਠੀਕ ਹੈ। ਅਤੇ ਜਿਹੜਾ 28 ਤਰੀਕ ਦਾ ਕੱਲ੍ਹ ਦਾ ਆ, ਠੀਕ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ। ਇਹਦੇ ਵਿੱਚ ਮੈਨੂੰ ਮਤਲਬ ਕਿ ਜਿੰਨਾ ਪਹਿਲਾਂ ਪ੍ਰੋਫਿਟ ਸੀ ਉਹ ਪੂਰਾ ਖਤਮ ਹੋ ਗਿਆ ਸੀ ਬਾਅਦ ਦੇ ਵਿੱਚ ਟਰੇਡ ਹੋ ਕੇ, ਨਾ ਹੀ ਕੱਲ੍ਹ ਪ੍ਰੋਫਿਟ ਹੋਇਆ ਅਤੇ ਨਾ ਹੀ ਕੱਲ੍ਹ ਲੋਸ ਹੋਇਆ। ਤੁਸੀਂ ਇਹ ਕਹਿ ਸਕਦੇ ਹੋ ਕਿ ਜੋ ਬਰੋਕਰੇਜ ਚਾਰਜਸ ਆਪਣੇ ਉਹ ਕੱਲ੍ਹ ਲੋਸ ਹੋਇਆ ਸੀ, ਠੀਕ ਹੈ। ਹੁਣ ਆਪਾਂ ਅੱਗੇ ਚੱਲਾਂਗੇ, ਐਗਜ਼ੈਕਟ ਮੈਨੂੰ ਕਿੰਨਾ ਪ੍ਰੋਫਿਟ ਹੋਇਆ, ਠੀਕ ਹੈ, ਕਿੰਨਾ ਲੋਸ ਹੋਇਆ ਇਸ ਮਹੀਨੇ ਦੇ ਵਿੱਚ ਉਹ ਦੇਖਾਂਗੇ, ਕਿਉਂਕਿ ਇੱਥੇ ਬਰੋਕਰੇਜ ਚਾਰਜਸ ਨਹੀਂ ਕੱਢੇ ਹੁੰਦੇ, ਜਿਹੜੇ ਲੋਸ ਕੀਤੇ ਹੁੰਦੇ ਉਹ ਵੀ ਇਹ ਨਹੀਂ ਇੱਥੇ ਕੱਟਦੇ, ਕਿਉਂਕਿ ਇਹ ਦਿਖਾਉਂਦੇ ਆ ਕਿ ਤੁਸੀਂ ਮਤਲਬ ਕਿ ਇੱਕ ਵਾਰੀ ਇੰਨਾ ਗੇਨ ਕਰ ਲਿਆ ਸੀ। ਅਤੇ ਇੱਕ ਚੀਜ਼ ਹੋਰ ਦੱਸਣੀ ਕਿ ਇਸ ਮੰਥ ਦੇ ਵਿੱਚ ਇੱਕ ਵਾਰੀ ਮੈਂ ਮਤਲਬ ਕਿ ਆਲਮੋਸਟ 6-7 ਹਜ਼ਾਰ ਵੈਸੇ ਗੇਨ ਕਰ ਚੁੱਕਿਆ ਸੀ, ਜਿਹੜਾ ਕਿ ਇੱਥੇ ਆ ਵੀ ਰਿਹਾ, ਠੀਕ ਹੈ। ਪਰ ਥੋੜ੍ਹੇ ਜਿਹੇ ਮਤਲਬ ਕਿ ਵੱਡੇ ਲੋਸਸ ਹੋਣ ਕਰਕੇ ਥੋੜ੍ਹਾ ਜਿਹਾ ਗੇਨ ਇਸ ਦੇ ਮਹੀਨੇ ਦੇ ਵਿੱਚ ਉਸ ਤੋਂ ਬਾਅਦ ਘੱਟ ਗਿਆ। ਪਰ ਇਹੀ ਤੁਸੀਂ ਮਾਈਂਡ ਸੈਟ ਮਤਲਬ ਕਿ ਰੱਖਣਾ ਹੈ ਕਿ ਜੇ ਪ੍ਰੋਫਿਟ ਇੱਕ ਵਾਰੀ ਵੱਧ ਹੋ ਗਿਆ ਤੇ ਉਸ ਤੋਂ ਬਾਅਦ ਘੱਟ ਗਿਆ, ਤੇ ਇਹ ਟੈਨਸ਼ਨ ਨਹੀਂ ਲੈਣੀ ਕਿ ਮੈਂ ਉੱਥੋਂ ਤੱਕ ਜਾਣਾ ਹੈ। ਬਸ ਇਹ ਤੁਸੀਂ ਹਮੇਸ਼ਾ ਆਪਣੇ ਮਾਈਂਡ ਸੈਟ ਦੇ ਵਿੱਚ ਰੱਖਣਾ ਹੈ ਕਿ ਮੈਂ ਇਸ ਮਹੀਨੇ ਦੇ ਵਿੱਚ ਪ੍ਰੋਫਿਟੇਬਲ ਹਾਂ, ਬਸ ਇਹੀ ਵੱਡੀ ਗੱਲ ਆ। ਪਹਿਲਾਂ ਆਪਣੇ ਦਿਨ ਨੂੰ ਪ੍ਰੋਫਿਟੇਬਲ ਕਰੋ, ਜੇ ਦਿਨ ਪ੍ਰੋਫਿਟੇਬਲ ਹੁੰਦਾ ਕੋਈ ਗੱਲ ਨਹੀਂ, ਠੀਕ ਹੈ। ਵੀਕ ਨੂੰ ਪ੍ਰੋਫਿਟੇਬਲ ਕਰੋ, ਠੀਕ ਹੈ, ਫਿਰ ਮੰਥ ਪ੍ਰੋਫਿਟੇਬਲ ਹੋਵੇਗਾ, ਫਿਰ ਆਪਣਾ ਸਾਲ ਪ੍ਰੋਫਿਟੇਬਲ ਹੋਵੇਗਾ, ਠੀਕ ਹੈ। ਛੋਟੇ ਛੋਟੇ ਟਾਰਗੇਟ ਲੈ ਕੇ, ਠੀਕ ਹੈ, ਕਿਉਂਕਿ ਅਮਾਊਂਟ ਛੋਟਾ ਹੈ, ਸਟਾਪ ਲੋਸ ਛੋਟਾ ਰੱਖਾਂਗੇ ਤੇ ਟਾਰਗੇਟ ਵੀ ਛੋਟਾ ਰੱਖਾਂਗੇ, ਠੀਕ ਹੈ। ਹੁਣ ਨੈਕਸਟ ਮੰਥ ਦੇ ਵਿੱਚ ਮੈਂ ਥੋੜ੍ਹਾ ਜਿਹਾ ਮਤਲਬ ਕਿ ਟਾਰਗੇਟ ਇਨਕਰੀਜ਼ ਕਰਾਂਗਾ ਤੇ ਸਟਾਪ ਲੋਸ ਵੀ ਥੋੜ੍ਹਾ ਜਿਹਾ ਵੱਡਾ ਹੋ ਜਾਵੇਗਾ, ਕਿਉਂਕਿ ਆਪਾਂ ਜਿਉਂ ਜਿਉਂ ਅਮਾਊਂਟ ਵੱਡਾ ਹੋਵੇਗਾ ਥੋੜ੍ਹਾ ਜਿਹਾ ਮਤਲਬ ਕਿ ਆਊਟ ਆਫ the money ਤੋਂ ਲਾਗੇ ਆਉਂਦੇ ਜਾਵਾਂਗੇ, ਠੀਕ ਹੈ। ਤੇ ਲਾਗੇ ਤੁਹਾਨੂੰ ਪਤਾ ਹੈ ਕਿ ਸਟਾਪ ਲੋਸ ਥੋੜ੍ਹਾ ਜਿਹਾ ਵੱਡਾ ਰੱਖਣਾ ਪਵੇਗਾ ਤੇ ਟਾਰਗੇਟ ਵੀ ਵੱਡਾ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਇਹਦੇ ਬਰਾਊਜ਼ਰ ਵਰਜਨ ਦੇ ਵਿੱਚ, ਠੀਕ ਹੈ। ਮਾਈ ਅਕਾਊਂਟ 'ਤੇ ਜਾਵਾਂਗੇ, ਠੀਕ ਹੈ। ਮਾਈ ਅਕਾਊਂਟ 'ਤੇ ਜਾਣ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ P&L ਦਿਖਾਵਾਂਗੇ ਕਿ ਇਸ ਮੰਥ ਦੇ ਵਿੱਚ ਆਪਾਂ ਕਿੰਨੇ ਤੋਂ ਸਟਾਰਟ ਕੀਤਾ ਸੀ ਤੇ ਕਿੰਨੇ ਤੱਕ ਗਏ ਹਾਂ, ਠੀਕ ਹੈ। ਵੀਡੀਓ ਨੂੰ ਪੂਰਾ ਦੇਖ ਲਿਓ। ਤੇ ਹੁਣ ਆਪਾਂ ਇਹਦਾ ਬਰਾਊਜ਼ਰ ਵਰਜਨ ਓਪਨ ਕਰ ਲਿਆ ਤੇ ਆਪਾਂ ਜਾਵਾਂਗੇ ਵੈਲਿਊ ਤੇ, ਠੀਕ ਹੈ। ਵੈਲਿਊ ਦੇ ਉੱਤੇ ਜਾਵਾਂਗੇ ਤੇ ਇੱਥੇ ਆਪਾਂ ਮਤਲਬ ਕਿੰਨੇ ਪੈਸੇ ਤੋਂ ਇਸ ਮੰਥ ਦੇ ਵਿੱਚ ਸਟਾਰਟ ਕੀਤਾ ਸੀ, ਠੀਕ ਹੈ। ਓਵਰਆਲ ਆਪਾਂ ਕਿੰਨੇ ਪੈਸੇ ਤੋਂ ਸਟਾਰਟ ਕੀਤਾ ਉਹ ਪਿਛਲੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਪਰ ਆਪਾਂ ਇਸ ਮੰਥ ਤੋਂ ਪਹਿਲਾਂ ਆਪਣੇ ਕੋਲੇ ਕਿੰਨੇ ਸੀ ਤੇ ਅੱਜ ਆਪਣੇ ਕੋਲੇ ਕਿੰਨੇ ਪੈਸੇ ਆ ਇਸ ਅਕਾਊਂਟ ਦੇ ਵਿੱਚ, ਠੀਕ ਹੈ। ਤੇ ਟੋਟਲ ਤੁਸੀਂ ਮਤਲਬ ਕਿ ਇੱਥੇ ਅਮਾਊਂਟ ਦੇਖ ਸਕਦੇ ਜੋ ਆਪਣਾ 11,420 ਰੁਪਏ ਆ, ਠੀਕ ਹੈ, 11.2K, ਠੀਕ ਹੈ। ਇਹਦੇ ਉੱਤੇ ਮੈਂ ਤੁਹਾਨੂੰ ਕਰਕੇ ਵੀ ਦਿਖਾ ਦਿੰਦਾ ਇੱਕ ਵਾਰੀ, ਇੱਥੇ ਆ ਜਾਵੇਗਾ ਬੈਲੈਂਸ, ਠੀਕ ਹੈ। ਇਹ ਬਹੁਤ ਛੋਟਾ ਜਿਹਾ ਆਉਂਦਾ ਹੁੰਦਾ ਇੱਥੇ, ਆਹ ਦੇਖੋ 11,422 ਰੁਪਏ 84 ਪੈਸੇ ਆਪਣਾ ਟੋਟਲ ਅਮਾਊਂਟ ਹੈ, ਠੀਕ ਹੈ, ਟੋਟਲ ਸ਼ੁਰੂ ਤੋਂ ਲੈ ਕੇ ਹੁਣ ਤੱਕ। ਹੁਣ ਆਪਾਂ ਦੇਖਦੇ ਹਾਂ ਕਿ ਇਸ ਮਹੀਨੇ ਦੇ ਵਿੱਚ ਆਪਾਂ ਕਿੰਨਾ ਗੇਨ ਕੀਤਾ, ਸਟਾਰਟਿੰਗ 'ਚ ਕਿੰਨਾ ਸੀ ਤੇ ਹੁਣ ਕਿੰਨਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਉੱਤੇ ਆਪਾਂ ਸਿਲੈਕਟ ਕਰਾਂਗੇ ਜਿੱਥੇ ਐਕਸਚੇਂਜ ਆ, ਇੱਥੇ ਆਪਾਂ ਕਲਿੱਕ ਕਰਾਂਗੇ, ਠੀਕ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਉੱਤੇ ਸਿਲੈਕਟ ਕੀਤਾ ਆਲ ਐਕਸਚੇਂਜ ਵਾਲੀ ਜਗ੍ਹਾ 'ਤੇ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਜੋ ਐਕਸਚੇਂਜ ਵਾਲੀ ਜਗ੍ਹਾ 'ਤੇ ਆਪਾਂ ਕਲਿੱਕ ਕੀਤਾ ਹੈ, ਠੀਕ ਹੈ। ਤੇ ਇੱਥੇ ਆਪਾਂ ਸਿਲੈਕਟ ਕਰਾਂਗੇ ਆਪਣਾ NSE ਤੇ BSE, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀਆਂ ਟਰੇਡਾਂ ਕੀਤੀਆਂ ਜਿਸ ਤਰ੍ਹਾਂ ਸੈਂਸੈਕਸ BSE 'ਚ ਆਉਂਦਾ ਤੇ NSE ਦੇ ਵਿੱਚ ਜਿਵੇਂ ਨਿਫਟੀ, ਠੀਕ ਹੈ, ਤੇ BSE ਆਪਾਂ ਸਿਲੈਕਟ ਕਰਾਂਗੇ, ਠੀਕ ਹੈ। ਤੇ ਦੋਨੇ ਐਕਸਚੇਂਜਾਂ ਆਪਾਂ ਸਿਲੈਕਟ ਕਰ ਲਈਆਂ। ਉਸ ਤੋਂ ਬਾਅਦ ਟਾਈਪ ਆ ਗਿਆ ਥੱਲੇ, ਟਾਈਪ ਦੇ ਵਿੱਚ ਆਪਾਂ ਸਿਲੈਕਟ ਕਰਨਾ ਹੈ, ਠੀਕ ਹੈ। ਟਾਈਪ ਦੇ ਵਿੱਚ ਆਪਾਂ ਸਿਲੈਕਟ ਕਰਾਂਗੇ ਟਰੇਡਿੰਗ, ਕਿਉਂਕਿ ਆਪਾਂ ਇਨਵੈਸਟਿੰਗ ਨਹੀਂ ਹੈ, ਸਿਰਫ ਟਰੇਡਿੰਗ ਹੀ ਕੀਤੀ ਹੈ, ਠੀਕ ਹੈ। ਇਨਵੈਸਟਿੰਗ ਵਾਲਾ ਕੋਈ ਵੀ ਇਹਦੇ ਵਿੱਚ ਕਿਸੇ ਵੀ ਸਟਾਕ 'ਤੇ ਮੈਂ ਇਨਵੈਸਟਿੰਗ ਨਹੀਂ ਕੀਤੀ ਹੋਈ ਹੈ, ਸਪੈਸ਼ਲੀ ਅਕਾਊਂਟ ਟਰੇਡਿੰਗ ਵਾਸਤੇ ਹੈ, ਠੀਕ ਹੈ। ਉਸ ਤੋਂ ਬਾਅਦ ਆ ਸੈਗਮੈਂਟ ਸਿਲੈਕਟ ਕਰਾਂਗੇ। ਸੈਗਮੈਂਟ ਆਪਾਂ ਸਿਰਫ ਮਤਲਬ ਕਿ ਆਪਸ਼ਨ ਟਰੇਡ ਕੀਤੀ ਹੈ, ਕੋਈ ਵੀ ਇਹਦੇ ਵਿੱਚ ਸਟਾਕ ਦੇ ਵਿੱਚ ਟਰੇਡ ਨਹੀਂ ਕੀਤੀ, ਕਰੰਸੀ 'ਚ ਨਹੀਂ ਕੀਤੀ ਤੇ ਨਾ ਹੀ ਆਪਾਂ ਕਮੋਡਿਟੀ 'ਚ ਕੀਤੀ ਹੈ। ਕਮੋਡਿਟੀ ਦੇ ਵਿੱਚ ਇੱਕ ਟਰੇਡ ਤੁਹਾਨੂੰ ਸਿਰਫ ਕੱਲ੍ਹ ਕਰਕੇ ਦਿਖਾਈ ਸੀ, ਸਿਰਫ ਉਹ ਐਗਜ਼ਾਮਪਲ ਵਾਸਤੇ ਆਪਾਂ ਸਟਾਪ ਲੋਸ ਦੱਸਣ ਵਾਸਤੇ, ਠੀਕ ਹੈ। ਉਹਦੇ ਵਿੱਚ ਉਹਦਾ ਨਾ ਹੀ ਪ੍ਰੋਫਿਟ ਤੇ ਨਾ ਹੀ ਲੋਸ ਆਪਾਂ ਇਹਦੇ ਵਿੱਚ ਕਾਊਂਟ ਕਰਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਕੱਟ ਦਿੱਤਾ, ਠੀਕ ਹੈ। ਸਿਰਫ ਆਪਾਂ FNO 'ਤੇ ਰੱਖਾਂਗੇ, ਫਿਊਚਰ ਐਂਡ ਆਪਸ਼ਨ, ਠੀਕ ਹੈ। ਤੇ ਥੱਲੇ ਆਪਣਾ ਆ ਗਿਆ, ਹੁਣ ਆਪਾਂ ਇੱਥੋਂ ਮੰਥ ਸਿਲੈਕਟ ਕਰਾਂਗੇ, ਠੀਕ ਹੈ। ਇੱਥੋਂ ਆਪਾਂ ਮੰਥ ਸਿਲੈਕਟ ਕਰਾਂਗੇ ਕਸਟਮ ਕਰਕੇ, ਠੀਕ ਹੈ। ਕਸਟਮ 'ਤੇ ਜਾਵਾਂਗੇ, ਤੇ ਇੱਥੋਂ ਆਪਾਂ ਸਿਲੈਕਟ ਕਰਾਂਗੇ 1, ਠੀਕ ਹੈ, 1 ਮਾਰਚ ਤੋਂ ਲੈ ਕੇ ਤੇ 28, ਕਿਉਂਕਿ ਕੱਲ੍ਹ ਵਾਲਾ ਇਹਦੇ ਵਿੱਚ ਅਜੇ ਨਹੀਂ ਆਇਆ। ਉਹ ਮੈਂ ਤੁਹਾਨੂੰ ਵੈਸੇ ਦੱਸ ਦਿੱਤਾ ਕਿ ਕੱਲ੍ਹ ਮੇਰਾ ਓਵਰਆਲ ਲੋਸ ਰਿਹਾ। ਜਿਹੜਾ ਬ੍ਰੋਕਰ ਚਾਰਜਸ ਆ, ਉਹ ਆਪਾਂ ਇਹਦੇ ਵਿੱਚੋਂ ਮਾਈਨਸ ਕਰ ਦੇਵਾਂਗੇ, ਠੀਕ ਹੈ। ਤੇ ਇੱਥੇ ਆਪਾਂ ਓਕੇ ਤੇ ਕਲਿੱਕ ਕਰਾਂਗੇ, ਠੀਕ ਹੈ। ਤੇ ਇੱਕ ਵਾਰੀ ਇਸ ਨੂੰ ਰਿਫਰੈਸ਼ ਹੋਣ ਦਿਓ, ਫਿਰ ਮਤਲਬ ਕਿ ਇੱਥੇ ਅਮਾਊਂਟ ਆਵੇਗਾ, ਠੀਕ ਹੈ। ਤੇ ਰਿਫਰੈਸ਼ ਹੋ ਗਿਆ, ਅਮਾਊਂਟ ਤੁਹਾਡੇ ਸਾਹਮਣੇ ਆ ਗਿਆ, ਠੀਕ ਹੈ। ਜਦੋਂ ਆਪਾਂ ਮਤਲਬ ਕਿ ਇਹ ਮਹੀਨੇ 'ਚ ਸਟਾਰਟ ਕੀਤਾ ਸੀ, ਇਹ ਤੁਸੀਂ ਦੇਖ ਸਕਦੇ ਜੋ ਸਟਾਰਟਿੰਗ ਵੈਲਿਊ 7670 ਰੁਪਏ ਸੀ, ਠੀਕ ਹੈ। ਤੇ ਅੱਜ ਆਪਣੇ ਕੋਲੇ 11,420 ਰੁਪਏ ਆ, ਠੀਕ ਹੈ। ਹੁਣ ਆਪਾਂ ਦੇਖ ਲੈਂਦੇ ਹਾਂ ਕਿ ਆਪਾਂ ਕਿੰਨਾ ਮਤਲਬ ਕਿ ਇਸ ਮਹੀਨੇ ਦੇ ਵਿੱਚ ਗੇਨ ਕੀਤਾ। ਪਿਛਲੇ ਮਹੀਨੇ ਦੇ ਵਿੱਚ ਆਲਮੋਸਟ ਆਪਣਾ ਜਿਹੜਾ ਗੇਨ ਹੋਇਆ ਸੀ, ਉਹ 3300 ਰੁਪਏ ਦੇ ਆਸ-ਪਾਸ ਹੋਇਆ ਸੀ, ਠੀਕ ਹੈ। ਤੇ ਇੱਥੇ ਆਪਾਂ ਦੇਖ ਲੈਂਦੇ ਹਾਂ, ਠੀਕ ਹੈ, 11,420 ਮਾਈਨਸ ਜਿਹੜਾ ਆਪਣਾ ਅਮਾਊਂਟ ਆ, ਉਹ ਹੈਗਾ ਆ 7670, ਠੀਕ ਹੈ, 7670। ਤੇ 3750 ਰੁਪਏ ਆਪਾਂ ਇਹਦੇ ਵਿੱਚ ਆਲਮੋਸਟ ਮਤਲਬ ਕਿ ਗੇਨ ਕੀਤਾ ਹੈ। ਮਤਲਬ ਕਿ ਤੁਸੀਂ ਕਹਿ ਸਕਦੇ ਜੋ ਕਿ ਆਪਾਂ 50% ਆਪਣਾ ਕੈਪੀਟਲ ਇਸ ਮੰਥ ਦੇ ਵਿੱਚ ਗੇਨ ਕਰ ਲਿਆ, ਠੀਕ ਹੈ। ਹੁਣ ਦੇਖੋ, ਓਵਰਆਲ ਮਤਲਬ ਕਿ ਜਦੋਂ ਤੁਸੀਂ ਨਵੇਂ ਟਰੇਡਰ ਹੋ, ਠੀਕ ਹੈ, ਇਹ ਚੀਜ਼ ਨੂੰ ਹਮੇਸ਼ਾ ਧਿਆਨ ਰੱਖਣਾ, ਭਾਵੇਂ 2000 ਬਣਦਾ, 1500 ਬਣਦਾ, ਪਰ ਤੁਸੀਂ ਕੁਛ ਨਾ ਕੁਛ ਲੈ ਕੇ ਜਾ, ਕਿਉਂਕਿ ਆਪਾਂ ਛੋਟਾ ਅਮਾਊਂਟ ਇਨਵੈਸਟ ਕਰ ਰਹੇ ਹਾਂ। ਹੁਣ ਦੇਖੋ, ਸਪੋਜ਼ ਕਰੋ ਕਿ ਇਹਦੇ ਥਾਂ ਤੇ ਮੇਰੇ ਕੋਲੇ ਜੇ ਜਿਵੇਂ ਮੈਂ ਵੱਡੇ ਅਕਾਊਂਟ ਦੇ ਵਿੱਚ ਮੈਂ ਟਰੇਡ ਕਰਦਾ ਹਾਂ, ਠੀਕ ਹੈ, ਉੱਥੇ ਮੈਂ ਟਰੇਡਾਂ ਇੱਦੋਂ ਵੀ ਘੱਟ ਕਰਦਾ, ਕਿਉਂਕਿ ਆਪਣੀਆਂ ਘੱਟ ਟਰੇਡਾਂ ਨਾਲ ਹੀ ਵਧੀਆ ਵਧੀਆ ਪ੍ਰੋਫਿਟ ਹੋ ਜਾਂਦਾ। ਜਿਵੇਂ ਇਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਪਹਿਲੇ ਵੀਕ ਦੇ ਵਿੱਚ ਆਪਣਾ ਬਹੁਤ ਵਧੀਆ ਪ੍ਰੋਫਿਟ ਹੋਇਆ ਸੀ, ਠੀਕ ਹੈ। ਪਰ ਇਹ ਕਿਉਂਕਿ ਆਪਾਂ experiment ਕਰ ਰਹੇ ਹਾਂ, ਇਸ ਕਰਕੇ ਮੈਂ ਡੇਲੀ ਟਰੇਡ ਕਰਦਾ। ਵੈਸੇ ਮੈਂ ਵੱਡੇ ਅਕਾਊਂਟ ਦੇ ਵਿੱਚ ਕਦੇ ਵੀ ਡੇਲੀ ਟਰੇਡ ਨਹੀਂ ਕਰਦਾ। ਉੱਥੇ ਸਿਰਫ ਮੈਂ ਵੱਡੇ, ਜਦੋਂ ਵਧੀਆ ਪੋਜੀਸ਼ਨ ਬਣਦੀ ਹੈ, ਮਤਲਬ ਕਿ ਵਧੀਆ ਸੈਟਅਪ ਬਣਦਾ, ਥੋੜ੍ਹੇ ਜਿਹੇ ਵੱਡੇ ਟਾਰਗੇਟ ਵਾਸਤੇ ਜਾਂਦਾ ਤੇ ਸਟਾਪ ਲੋਸ ਵੀ ਵੱਡਾ ਰੱਖਦਾ। ਪਰ ਇੱਥੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜੇ ਤੁਸੀਂ ਨਵੇਂ ਹੋ, ਟਰੇਡਾਂ ਰੋਜ਼ ਕਰ ਸਕਦੇ ਹੋ, ਠੀਕ ਹੈ। ਪਰ ਇਹ ਤੁਸੀਂ ਧਿਆਨ ਰੱਖਣਾ ਹੈ ਕਿ ਸਟਾਪ ਲੋਸ ਛੋਟਾ, ਟਾਰਗੇਟ ਛੋਟਾ, ਜੇ ਤੁਸੀਂ ਘੱਟ ਅਮਾਊਂਟ ਨਾਲ ਕਰ ਰਹੇ ਹੋ। ਜੇ ਤੁਹਾਡੇ ਕੋਲ ਜ਼ਿਆਦਾ ਪੈਸੇ ਵੀ ਹੈ, ਤਾਂ ਵੀ ਤੁਸੀਂ ਘੱਟ ਨਾਲ ਹੀ ਕਰਨਾ ਸ਼ੁਰੂ ਕਰੋ, ਕਿਉਂਕਿ ਜਿੰਨਾ ਚਿਰ ਐਕਸਪੀਰੀਅੰਸ ਨਹੀਂ ਹੁੰਦਾ, ਉਨਾ ਚਿਰ ਪ੍ਰੋਫਿਟ ਕਰਨਾ ਬਹੁਤ ਔਖਾ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਗੇਨ ਕੀਤਾ, ਠੀਕ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹ ਚੀਜ਼ ਹਮੇਸ਼ਾ ਤੁਸੀਂ ਧਿਆਨ ਰੱਖਣੀ ਆ ਕਿ ਜਦੋਂ ਤੁਸੀਂ ਨਵੇਂ ਟਰੇਡਰ ਹੋ ਤੇ ਸਪੈਸ਼ਲੀ ਸਵੇਰੇ 1 ਘੰਟਾ 1.5 ਘੰਟੇ ਦੇ ਵਿੱਚ ਟਰੇਡ ਕਰਨ ਦੀ ਕੋਸ਼ਿਸ਼ ਕਰੋਗੇ ਤੇ ਵਧੀਆ ਪ੍ਰੋਫਿਟ ਹੋਵੇਗਾ, ਕਿਉਂਕਿ ਆਪਾਂ ਛੋਟੇ ਅਮਾਊਂਟ ਨਾਲ ਜੇ ਕਰਨਾ ਹੈ ਤੇ ਆਪਾਂ ਨੂੰ ਆਊਟ ਆਫ ਦਾ ਮਨੀ ਦੇ ਵਿੱਚ ਜਾਣਾ ਪੈਂਦਾ, ਠੀਕ ਹੈ। ਤੇ ਆਊਟ ਆਫ ਦਾ ਮਨੀ ਦੇ ਵਿੱਚ ਸਵੇਰੇ ਸਵੇਰੇ ਵਧੀਆ ਪ੍ਰੋਫਿਟ ਹੁੰਦਾ, ਬਾਅਦ ਦੇ ਵਿੱਚ ਜਿਹੜਾ ਡੀਕੇ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ, ਠੀਕ ਹੈ। ਤੇ ਇਹ ਤਾਂ ਸੀ ਆਪਣਾ ਮਤਲਬ ਕਿ ਮਾਰਚ ਮੰਥ ਦਾ P&L, ਠੀਕ ਹੈ। ਤੇ ਇਹਦੇ ਵਿੱਚ ਇਹ ਚੀਜ਼ ਹਮੇਸ਼ਾ ਤੁਸੀਂ ਆਪਦੇ ਮਾਈਂਡ ਦੇ ਵਿੱਚ ਬਿਠਾ ਕੇ ਰੱਖਣੀ, ਜਦੋਂ ਵੀ ਮਤਲਬ ਕਿ ਤੁਹਾਡੇ ਲੋਸ ਹੋ ਜਾਂਦੇ ਆ, ਓਵਰ ਟਰੇਡ ਨਹੀਂ ਕਰਨੀ ਜਦੋਂ ਤੁਹਾਡੇ ਕੋਲ ਛੋਟਾ ਅਮਾਊਂਟ ਆ, ਕਿਉਂਕਿ ਓਵਰ ਟਰੇਡ ਨਾਲ ਕੀ ਹੋਵੇਗਾ ਕਿ ਇੱਕ ਦਿਨ ਦੇ ਵਿੱਚ ਹੀ ਤੁਸੀਂ ਆਪਣੇ ਕੈਪੀਟਲ ਨੂੰ ਡੈਂਟ ਪਾ ਦੇਵੋਗੇ, ਠੀਕ ਹੈ। ਤੇ ਬਾਅਦ ਦੇ ਵਿੱਚ ਮਤਲਬ ਕਿ ਨੈਕਸਟ ਡੇ ਫਿਰ ਤੋਂ ਓਵਰ ਟਰੇਡਿੰਗ ਸਟਾਰਟ ਹੋ ਜਾਵੇਗੀ, ਕਿਉਂਕਿ ਤੁਹਾਨੂੰ ਲੱਗਣਾ ਕਿ ਮੈਂ ਪੂਰਾ ਲੋਸ ਕਰ ਦਿੱਤਾ। ਪਰ ਜੇ ਤੁਸੀਂ ਲੋਸ ਦੇ ਵਿੱਚ ਵੀ ਦਿਨ ਨੂੰ ਖਤਮ ਕਰਦੇ ਜੋ, ਕੋਈ ਚੱਕਰ ਨਹੀਂ, ਨੈਕਸਟ ਡੇ ਕਵਰ ਕਰ ਸਕਦੇ ਹੋ, ਠੀਕ ਹੈ। ਤੇ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਲਾਈਕ ਕਰਕੇ ਦੱਸ ਸਕਦੇ ਹੋ, ਠੀਕ ਹੈ। ਤੇ ਆਪਦਾ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਹੋ ਤੁਸੀਂ। ਬਹੁਤ ਸਾਰੇ ਵੀਰਾਂ ਨੇ ਵੀ ਇਹਦੇ ਨਾਲ ਆਪਣਾ ਸ਼ੁਰੂ ਕੀਤਾ ਸੀ, ਤੁਸੀਂ ਵੀ ਦੱਸ ਸਕਦੇ ਹੋ ਕਿ ਕਿੰਨਾ ਤੁਸੀਂ ਗਰੋ ਕੀਤਾ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।